ਜਦੋਂ ਤਾਂ ਇਸ ਕੌਮ ਤੋਂ ਪੈਸੇ ਕਮਾਉਣੇ ਆ ਉਦੋਂ ਤਾਂ ਇਹ ਕੌਮ ਯਾਦ ਆ ਜਾਂਦੀ ਹੈ ਇਹਨਾਂ ਦੇ ਸਿਰਾਂ ਤੇ ਪੱਗਾਂ ਆ ਜਾਂਦੀਆਂ ਨੇ ਤੇ ਜਦੋਂ ਗਰਾਊਂਡ ਲੈਵਲ ਤੇ ਕੌਮ ਦੇ ਨਾਲ ਖੜਨਾ ਹੈ ਕੌਮ ਦੀ ਹਮਾਇਤ ਕਰਨੀ ਹੈ ਉਦੋਂ ਇਹਨਾਂ ਦੇ ਸੱਪ ਲੜ ਜਾਂਦਾ ਸੱਪ ਉਦੋਂ ਇਹਨਾਂ ਦੇ ਸਿਰਾਂ ਤੇ ਪੱਗਾਂ ਵੀ ਲੈ ਜਾਂਦੀਆਂ ਨੇ ਤੇ ਇਹ ਕੌਮ ਦੇ ਖਿਲਾਫ ਵੀ ਹੁੰਦੇ ਆ ਉਹ ਇੰਨੇ ਇੱਕ ਲਾਲਚੀ ਬੰਦੇ ਆ ਇਹ ਪੰਜਾਬੀਓ ਇੰਨੇ ਇੱਕ ਲਾਲਚੀ ਬੰਦੇ ਕਿ ਆਪਣੀ ਫਿਲਮ ਚਲਾਉਣ ਦੇ ਖਾਤਰ ਕੁਝ ਵੀ ਕਰ ਸਕਦੇ ਆ ਤੇ ਸਾਡੀ ਕੌਮ ਭੌਲੀ ਪਾਲੀ ਲੱਗ ਕੇ ਇਹਨਾਂ ਦੇ ਮਗਰ ਸਿਨੇਮਿਆਂ ਦੇ ਵਿੱਚ ਜਾਂਦੇ ਆ ਤੇ ਉਹਨਾਂ ਨੂੰ ਕਰੋੜਾਂ ਰੁਪਈਆ ਘਰੇ ਬੈਠੇ ਨੂੰ ਕਮਾ ਕੇ ਦੇ ਦਿੰਦੇ ਆ ਵਾਹਿਗੁਰੂ ਜੀ ਕਾ ਖਾਲਸਾ ਜੀ ਵਾਹਿਗੁਰੂ ਜੀ ਕੀ ਫਤਿਹ ਲੋ ਬਈ ਗੱਲ ਕਰਨੀ ਆ ਅੱਜ ਜੋ ਪਹਿਰੂ ਪੀਏ ਨੇ ਸਾਡੀ ਕੌਮ ਦੇ ਵਿੱਚ ਐਨੇ ਕ ਪਹਿਰੂ ਪੀ ਆ ਗਏ ਕਿ ਸਾਡੀ ਕੌਮ ਨੂੰ ਹਰ ਕੋਈ ਖੱਗਦਾ ਤੇ ਅੱਗੇ ਚਲਿਆ ਜਾਂਦਾ ਸਾਡੀ ਕੌਮ ਨੂੰ ਕੌਮ ਤੋਂ ਜਦੋਂ ਪੈਸੇ ਇਕੱਠੇ ਕਰਨੇ ਹੁੰਦੇ ਆ ਇਹਨਾਂ ਦੀਆਂ ਸਿਰਾਂ ਤੇ ਪੱਗਾਂ ਵੀ ਆ ਜਾਂਦੀਆਂ ਨੇ ਤੇ ਇਹ بڑے ਨਿਮਾਣੇ ਜੇ ਹੋ ਕੇ بڑے ਨਿਮਾਣੇ ਜੇ ਹੋ ਕੇ ਕਹਿੰਦੇ ਆ ਜੀ ਸਾਡੀ ਫਿਲਮ ਨੂੰ ਕਾਮਯਾਬ ਕਰੋ ਪਰ ਜਦੋਂ ਗਰਾਊਂਡ ਤੇ ਦੇਖੀਏ ਤੇ ਗਰਾਊਂਡ ਤੇ ਜਾ ਕੇ ਇਹ ਸਿੱਖੀ ਦੇ ਵਿਰੁੱਧ ਖੜੇ ਹੋ ਜਾਂਦੇ ਆ ਮੈਂ ਸਿੱਧਮ ਸਿੱਧੀ ਗੱਲ ਮੈਂ ਲਕੋਕੇ ਨਹੀਂ ਕਰਦਾ ਗੱਲ ਕਰਦਾ ਮੈਂ ਗੀਪੀ ਗਰੇਵਾਲ ਦੀ ਗੁਰਪ੍ਰੀਤ ਖੁੱਗੀ ਦੀ ਕਈ ਬੰਦਿਆਂ ਦੀ ਕਰਮਜੀਤ ਅਨਮੋਲ ਦੀ ਕਈ ਬੰਦੇ ਨੇ ਜਿਨ੍ਹਾਂ ਦੀ ਫਿਲਮ ਅੱਜ ਅਰਦਾਸ ਆ ਰਹੀ ਹੈ ਮੈਂ ਫਿਲਮ ਦੇ ਵਿਰੋਧ 'ਚ ਨਹੀਂ ਆ ਮੈਂ ਮੇਰੇ ਸਿੱਖਾਂ ਨੂੰ ਸਾਡੀ ਕੌਮ ਨੂੰ ਮੈਂ ਇਹ ਗੱਲ ਸਮਝਾਉਣੀ ਚਾਹਣਾ ਹੈ ਦੱਸਣੀ ਚਾਹਣਾ ਬੇਨਤੀ ਕਰਨੀ ਚਾਹਣਾ ਕਿ ਇਹੀ ਲੋਕ ਸੀ ਜਦੋਂ ਸਿੱਖ ਕੌਮ ਕਹਿ ਰਹੀ ਸੀ ਕਿ ਤੁਸੀਂ ਸਰਦਾਰ ਸਰਬਜੀਤ ਸਿੰਘ ਜੀ ਖਾਲਸਾ ਦੇ ਹੱਕ 'ਚ ਖੜੇ ਹੋਵੋ ਪਰ ਇਹੀ ਕੁੱਗੀ ਇਹੀ ਗਿੱਪੀ ਗਰਿਆਲ ਇਹੀ ਦੇਵ ਖਰੋੜ ਵਰਗੇ ਉਹ ਕਰਮੀਤ ਨੂੰ ਮੋਲ ਦੇ ਹੱਕ ਚ ਖੜਗੇ ਸੀ ਜਾ ਕੇ ਜਦੋਂ ਤਾਂ ਇਸ ਕੌਮ ਤੋਂ ਪੈਸੇ ਕਮਾਉਣੇ ਆ ਉਦੋਂ ਤਾਂ ਇਹ ਕੌਮ ਯਾਦ ਆ ਜਾਂਦੀ ਹੈ ਇਹਨਾਂ ਦੇ ਸਿਰਾਂ ਤੇ ਪੱਗਾਂ ਆ ਜਾਂਦੀਆਂ ਨੇ ਤੇ ਜਦੋਂ ਗਰਾਊਂਡ ਲੈਵਲ ਤੇ ਕੌਮ ਦੇ ਨਾਲ ਖੜਨਾ ਹੈ ਕੌਮ ਦੀ ਹਮਾਇਤ ਕਰਨੀ ਹੈ ਉਦੋਂ ਇਹਨਾਂ ਦੇ ਸੱਪ ਲੜ ਜਾਂਦਾ ਸੱਪ ਉਦੋਂ ਇਹਨਾਂ ਦੇ ਸਿਰਾਂ ਤੇ ਪੱਗਾਂ ਵੀ ਲੈ ਜਾਂਦੀਆਂ ਨੇ ਇਹ ਕੌਮ ਦੇ ਖਿਲਾਫ ਵੀ ਹੁੰਦੇ ਆ ਉਹ ਇੰਨੇ ਇੱਕ ਲਾਲਚੀ ਬੰਦੇ ਆ ਇਹ ਪੰਜਾਬੀਓ ਇੰਨੇ ਇੱਕ ਲਾਲਚੀ ਬੰਦੇ ਕਿ ਆਪਣੀ ਫਿਲਮ ਚਲਾਉਣ ਦੇ ਖਾਤਰ ਕੁਝ ਵੀ ਕਰ ਸਕਦੇ ਆ ਤੇ ਸਾਡੀ ਕੌਮ ਭੌਲੀ ਭਾਲੀ ਲੱਗ ਕੇ ਇਹਨਾਂ ਦੇ ਮਗਰ ਸਿਨੇਮਿਆਂ ਦੇ ਵਿੱਚ ਜਾਂਦੇ ਆ ਤੇ ਉਹਨਾਂ ਨੂੰ ਕਰੋੜਾਂ ਰੁਪਈਆ ਘਰੇ ਬੈਠੇ ਨੂੰ ਕਮਾ ਕੇ ਦੇ ਦਿੰਦੇ ਆ ਮੈਂ ਪੁੱਛਣਾ ਚਾਹਣਾ ਕਿ ਕਿੱਥੇ ਸੀ ਇਹ ਜਦੋਂ ਭਾਈ ਸਰਬਜੀਤ ਸਿੰਘ ਖਾਲਸਾ ਨਾਲ ਖੜਨਾ ਸੀ ਉਹ ਕੁਰਬਾਨੀ ਯਾਦ ਕਰੋ ਸ਼ਹੀਦ ਭਾਈ ਬਿਆਸ ਸਿੰਘ ਕਿੱਡੀ ਵੱਡੀ ਕੁਰਬਾਨੀ ਕੌਮ ਦੀ ਪੱਗ ਸਿਰ ਤੇ ਰੱਖ ਦਿੱਤੀ ਸੀ ਕੌਮ ਨੂੰ ਮਰ ਤੋਂ ਜਿਉਂਦਾ ਕਰ ਦਿੱਤਾ ਸੀ ਤੇ ਉਹਨਾਂ ਦੇ ਬੇਟੇ ਸਰਬਜੀਤ ਸਿੰਘ ਜਫੀਤਕੋੜ ਤੋਂ ਚੌਂ ਲੜਦੇ ਸੀ ਤੇ ਉਹਨਾਂ ਦੇ ਖਿਲਾਫ ਇਹਨਾਂ ਦਾ ਯਾਰ ਕਰਮਜੀਤ ਅਨਮੋਲ ਖੜਾ ਹੋਇਆ ਤੇ ਇਹ ਸਾਰਾ ਅਨਚਾਰ ਮਹਿਕਮਾ ਇਕੱਠੇ ਹੋਏ ਤੇ ਇਕੱਠੇ ਹੋ ਕੇ ਉਹਦੀ ਹਮਾਇਤ ਇਹ ਵੀ ਨਹੀਂ ਦੇਖਿਆ ਕਿ ਵਿਰੁੱਧ ਕੌਣ ਖੜਾ ਹੈ ਇਹ ਵੀ ਨਹੀਂ ਦੇਖਿਆ ਕਿ ਕਿੱਡੀ ਵੱਡੀ ਕੁਰਬਾਨੀ ਹੈ ਇਹ ਸਿਰਫ ਸਾਡਾ ਯਾਰ ਹੈ ਅਮੈਂ ਦੇਵ ਕਰੋੜ ਨੂੰ ਕਹਿਣਾ ਚਾਹਣਾ ਓਏ ਭਰਾਵਾ ਤੂੰ ਹਰੇ ਜਿਹੜੀ ਇੰਟਰਵਿਊ ਤੇਰੀ ਆਉਂਦੀ ਹੈ ਉਹਦੇ ਵਿੱਚ ਕਹਿਣਾ ਅਸੀਂ ਆਪਣੇ ਯਾਰ ਨਾਲ ਖੜੇ ਆ ਤੇ ਹੈਗੇ ਅਸੀਂ ਸਿੱਖਾਂ ਉਹ ਸਿੱਖਾਂ ਦੀ ਸਿੱਖਾਂ ਦਾ ਸਨਾਤ ਕੀ ਹੈ ਸਿੱਖਾਂ ਨੇ ਕੁਰਬਾਨੀਆਂ ਕਿੱਡੀਆਂ ਕਿ ਦਿੱਤੀਆਂ ਨੇ ਸਿੱਖੀ ਦੀ ਖਾਤਰ ਪਰਿਵਾਰ ਵਾਰਤੇ ਸੀ ਗੁਰੂ ਨੇ ਆਪਣੇ ਬੱਚੇ ਤੱਕ ਮਾਰਤੇ ਸੀ ਵਿਛੋੜਾ ਪੈ ਗਿਆ ਸੀ ਸਿੱਖੀ ਦੀ ਖਾਤਰ ਓ ਤੂੰ ਇੱਕ ਕਰ ਦੇ ਯਾਰ ਨੂੰ ਨਹੀਂ ਛੱਡ ਸਕਿਆ ਕੌਮ ਦੀ ਖਾਤਰ ਤੂੰ ਕਹਿੰਦਾ ਮੈਂ ਯਾਰੀ ਨਮਾਈਏ ਤੇ ਫਿਰ ਤੂੰ ਕਾਹਦਾ ਸਿੱਖਾ ਓਏ ਇੱਕ ਪਾਸੇ ਕੌਮ ਖੜੀ ਐ ਤੇ ਦੂਜੇ ਪਾਸੇ ਤੇਰਾ ਯਾਰ ਐ ਤਾਂ ਯਾਰ ਚੁਣ ਲਿਆ ਤੇ ਕੌਮ ਨੂੰ ਧੱਕਾ ਦੇਤਾ ਤੂੰ ਹੂੰ ਕਹਾਉਣਾ ਮੈਂ ਸਿੱਖਾਂ ਤੇ ਹਰੇਕ ਇੰਟਰਵਿਊ 'ਚ ਇਹ ਗੱਲ ਛੇੜਨ ਦਾ ਮੁੱਦਾ ਜਿਹੜਾ ਉਹ ਕਿਉਂ ਹਰੇਕ ਇੰਟਰਵਿਊ ਦੇ ਵਿੱਚ ਕੌਮ ਨਾਲ ਮੱਥਾ ਨਹੀਂ ਲਾਈਦਾ ਭਰਾਵਾ ਦੇਵ ਕਰੋੜਾ ਕੌਮ ਨਾਲ ਮੱਥਾ ਨਹੀਂ ਲਾਈਦਾ ਕੌਮ ਨਾਲ ਮੱਥਾ ਨਹੀਂ ਲਾਈ ਜਿਨ੍ਹਾਂ ਨੇ ਕੌਮ ਨਾਲ ਮੱਥੇ ਲਾਏ ਤੇ ਉਹ ਅੱਜ ਖੁੰਝੇ ਲੱਗੇ ਬੈਠੇ ਐ ਇੱਥੇ ਬਹੁਤ ਲੋਕ ਨੇ ਜਿਹੜੇ ਪਹਿਰੂ ਪੀਏ ਬਣੇ ਫਿਰਦੇ ਐ ਦਾੜੀਆਂ ਰੱਖਦੇ ਐ ਪੱਗਾਂ ਬੰਨਦੇ ਐ ਸਿੱਖ ਕਹਾਉਂਦੇ ਐ ਤੇ ਦੇਖਣ ਨੂੰ ਵੀ ਲੱਗਦੇ ਐ ਕਿ ਸਿੱਖ ਐ ਪਰ ਅੰਦਰੋਂ ਕੀ ਨੇ ਅੰਦਰੋਂ ਖੜਦੇ ਕਿੰਨਾ ਨਾਲ ਨੇ ਬੁਚੜਾਂ ਦੇ ਨਾਲ ਜਿਨ੍ਹਾਂ ਨੇ ਸਾਡੀ ਕੌਮ ਨੂੰ ਤਸੀਹੇ ਦਿੱਤੇ ਹੋਣ ਸਾਡੇ ਕਾਲ ਤੱਕ ਘਾਤੇ ਹੋਣ ਸਾਡੇ ਗੁਰੂ ਦੀਆਂ ਬੇਦਬੀਆਂ ਕਰਵਾਤੀਆਂ ਹੋਣ ਸਾਡੇ ਨੌਂ ਜ਼ੁਬਾਨਾਂ ਨੂੰ ਡਿਬਰੂ ਕਰ ਸਰਤਾ ਹੋਵੇ ਤੇ ਖੜਦੇ ਉਹਨਾਂ ਨਾਲ ਦੇਖਣ ਨੂੰ ਸਿੱਖ ਲੱਗਦੇ ਆ ਤੇ ਉਹੀ ਗੱਲ ਕੀਤੀ ਆ ਕਿ ਪਿਗਰੇ ਆ ਲਰਗੇ ਨੇ ਘੁੱਗੀ ਆ ਰਗੇ ਨੇ ਜਿਹੜੇ ਕੌਮ ਨੂੰ ਪਾਗਲ ਬਣਾ ਕੇ ਕਰੋੜਾਂ ਰੁਪਇਆ ਇਕੱਠੇ ਕਰਕੇ ਲਿਆ ਜਾਣਗੇ ਤੇ ਪਰ ਜਦੋਂ ਖੜਨਾ ਸੀ ਕੌਮ ਦੇ ਨਾਲ ਤੇ ਉਦੋਂ ਉਦੋਂ ਇਹਨਾਂ ਨੇ ਕਰਮਜੀਤ ਨਮੋਲ ਯਾਦ ਆ ਗਿਆ ਸੀ ਉਹਦੇ ਇਹਨਾਂ ਨੂੰ ਕੋਈ ਸਿੱਖੀ ਯਾਦ ਨਹੀਂ ਆਈ ਉਹਦੇ ਇਹਨਾਂ ਨੂੰ ਕੋਈ ਕੁਰਬਾਨੀ ਯਾਦ ਨਹੀਂ ਆਈ ਉਦੋਂ ਉਦੋਂ ਇਹਨਾਂ ਨੂੰ ਇਹ ਨਹੀਂ ਦੇਖਿਆ ਕਿ ਜੇ ਕਿਤੇ 1921 ਹੋ ਗਈ ਭਾਈ ਸਰਬਜੀ ਖਾਲਸਾ ਜੀ ਹਾਰ ਗਏ ਤੇ ਕੀ ਮੂੰਹ ਦਿਖਾਉਣਗੇ ਯਾਰ ਉਹਦੇ ਇਹਨਾਂ ਦੇ ਕੋਈ ਯਾਦ ਨਹੀਂ ਆਇਆ ਅੱਜ ਅੱਜ ਕਰੋੜਾਂ ਰੁਪਇਆ ਕਮਾਉਣਾ ਹੈ ਅੱਜ ਸਿਰਾਂ ਤੇ ਪੱਗਾਂ ਨੇ ਤੇ ਅੱਜ ਹੱਥ ਜੋੜਦੇ ਫਿਰਦੇ ਐ ਅੱਜ ਕਹਿੰਦੇ ਆ ਸਾਡੀ ਮੂਵੀ ਦੇਖੋ ਜਦੋਂ ਤਾਂ ਗਰਾਊਂਡ ਲੈਵਲ ਤੇ ਖੜਨਾ ਓਦੋਂ ਇਹਨਾਂ ਨੂੰ ਕੋਈ ਸਿੱਖੀ ਯਾਦ ਨਹੀਂ ਤੇ ਜਦੋਂ ਸਿਨੇਮਿਆਂ ਦੇ ਵਿੱਚ ਆਪਣੀ ਫਿਲਮ ਲਾਉਣੀ ਐ ਓਦੋਂ ਇਹ ਕਿਰਦਾਰ ਵੀ ਸਿੱਖਾਣੇ ਲਮਾਉਂਦੇ ਆ ਤੇ ਓਦੋਂ ਇਹ ਕੁਝ ਇੱਕ ਟਾਈਮ ਲਈ ਬਣ ਵੀ ਸਿੱਖ ਜਾਂਦੇ ਆ ਤੇ ਕਰੋੜਾਂ ਰੁਪਏ ਲੈ ਕੇ ਕੱਤਰ ਹੋ ਜਾਂਦੇ ਆ ਓਏ ਭਰਾਵੋ ਮੈਂ ਗੱਲ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਸਮਝੋ ਪੰਜਾਬੀਓ ਮੈਂ ਸਿੱਖ ਭਰਾਵਾਂ ਨੂੰ ਸਮਝਾਉਣਾ ਚਾਹਣਾ ਕਿ ਇਹ ਪਹਿਰੂ ਪੀਰ ਨੇ ਸਿੱਖ ਨਹੀਂ ਹੈਗੇ ਜਦੋਂ ਇਹਨਾਂ ਨੇ ਫਿਲਮਾਂ ਬਣਾਉਣੀਆਂ ਨੇ ਸਾਡਾ ਆਸਰਾ ਤੱਕਦੇ ਆ ਕਿਉਂਕਿ ਸਭ ਤੋਂ ਉੱਚੇ ਕਿਰਦਾਰ ਜੇ ਹੈਗੇ ਤਾਂ ਸਿੱਖਾਂ ਦੇ ਆ ਸਭ ਤੋਂ ਵੱਧ ਕੁਰਬਾਨੀਆਂ ਹੈਗੀਆਂ ਨੇ ਤਾਂ ਸਿੱਖਾਂ ਦੀਆਂ ਨੇ ਇਹ ਕਿਰਦਾਰ ਸਿੱਖਾਂ ਦੇ ਦਿਖਾਉਂਦੇ ਆ ਫਿਲਮਾਂ ਦੇ ਵਿੱਚ ਪਰ ਅਸਲ ਦੇ ਵਿੱਚ ਕਿਰਦਾਰ ਨਹੀਂ ਬਣਾ ਪਾਏ ਆਪਦੇ ਜਦੋਂ ਗਰਾਉਂਡ ਪੱਧਰ ਤੇ ਖੜਨਾ ਹੈ ਉਦੋਂ ਇਹ ਭੁੱਲ ਜਾਂਦੇ ਆ ਕਿਰਦਾਰਾਂ ਨੂੰ ਉਦੋਂ ਇਹਨਾਂ ਦੀ ਯਾਦ ਨਹੀਂ ਆਉਂਦੀ ਉਦੋਂ ਇਹ ਫਿਰ ਸਰਦਾਰਾਂ ਨੂੰ ਭੁੱਲ ਕੇ ਨਿਚਾਰਾਂ ਨਾਲ ਖੜਦੇ ਆ ਤੇ ਅੱਜ ਤੇ ਅੱਜ ਇਹ ਆਪਣੇ ਆਪ ਨੂੰ ਬੜੇ ਸਿੱਖ ਕਹੌਣ ਕਹੌਣ ਲੱਗੇ ਹੋਇਆ ਕਿ ਸਾਡੇ ਵਰਗਾ ਕੋਈ ਸਿੱਖ ਹੀ ਹੈ ਨਹੀਂ ਅਸੀਂ ਸਿੱਖੀ ਤੇ ਫਿਲਮ ਬਣਾਈ ਹੈ ਓਏ ਭਰਾਵੋ ਗਰਾਉਂਡ ਪੱਧਰ ਤੇ ਵੀ ਸਿੱਖੀ ਨਾਲ ਖੜਜਾ ਕਰੋ ਉਦੋਂ ਕਿਉਂ ਨਹੀਂ ਯਾਦ ਆਉਂਦੀ ਸਿੱਖੀ ਅੱਜ ਸਾਡੇ ਲੋਕ ਵੀ ਭਾਵਿਕ ਹੋ ਕੇ ਇਹਨਾਂ ਦੀ ਫਿਲਮ ਦੇਖਣ ਜਾਣਗੇ ਤੇ ਇਹਨਾਂ ਨੂੰ ਕਰੋੜਾਂ ਰੁਪਇਆ ਐਨ ਗਿਫਟ ਦੇ ਵਿੱਚ ਹੱਥੇ ਧਰ ਦੇਣਗੇ ਵੀ ਆ ਚੱਕੋ ਭਾਵੇਂ ਤੁਸੀਂ ਗਰਾਉਂਡ ਪੱਧਰ ਤੇ ਸਿੱਖੀ ਦੇ ਖਿਲਾਫ ਹੋ ਭਾਵੇਂ ਗਰਾਉਂਡ ਪੱਧਰ ਤੇ ਸਿੱਖੀ ਦਾ ਵਿਰੋਧ ਕਰਦੇ ਹੋ ਪਰ ਤੁਸੀਂ ਅੱਜ ਸਾਡੇ ਤੇ ਫਿਲਮ ਬਣਾਤੀ ਆ ਚੱਕੋ ਕਰੋੜਾਂ ਰੁਪਇਆ ਤੇ ਬੰਬੇ ਬਹਿ ਜੋ ਜਾ ਕੇ ਤੇ ਅਗਲਿਆਂ ਨੂੰ ਕਮਾ ਕੇ ਦੇ ਦੇਣਗੇ ਸੱਤ ਅੱਠ ਪੀੜੀਆਂ ਨਹੀਂ ਮੁੱਕਦਾ ਅਸੀਂ ਇਦਾਂ ਦੇ ਹੋ ਗਿਆਂਗੇ ਇਹੀ ਗਿੱਪੀ ਕਰਿਆ ਛੋਟੇ ਐਕਟਰਾਂ ਨੂੰ ਇਹਨੇ ਨਹੀਂ ਉੱਠਣ ਦਿੱਤਾ ਜਿੰਨੇ ਛੋਟੇ ਐਕਟਰ ਉੱਠਣਾ ਚਾਹੁੰਦੇ ਸੀ ਇਹਨੇ ਗਿੱਚੀ ਤੋਂ ਮਰੋੜ ਕੇ ਦੱਬ ਤੇ ਇਹੀ ਗਿੱਪੀ ਕਰਿਆ ਲੈ ਤੇ ਅੱਜ ਜਦ ਮੈਂ ਕਿਹਾ ਸੀ ਉਦੋਂ ਵੀ ਕਿ ਪੰਜਾਬੀ ਉਹੇ ਆਉਣਗੇ ਤੇ ਫਿਲਮਾਂ ਬਣਾਉਣਗੇ ਕਿਰਦਾਰ ਸਿਖਾਣੇ ਚਾਹਣਗੇ ਪਰ ਕਰੋੜਾਂ ਰੁਪਏ ਕਮਾ ਕੇ ਚਲੇ ਜਾਣਗੇ ਜਦੋਂ ਸਾਨੂੰ ਲੋੜ ਹੋਊ ਜਦੋਂ ਅਸੀਂ ਕਿਤੇ ਇਹਨਾਂ ਨੂੰ ਕਹਾਂਗੇ ਗਰਾਊਂਡ ਪੱਧਰ ਤੇ ਆ ਕੇ ਕੌਮ ਨਾਲ ਖੜੋ ਉਦੋਂ ਇਹਨਾਂ ਨੇ ਖੜਨਾ ਨਹੀਂ ਉਦੋਂ ਇਹਨਾਂ ਨੇ ਨਚਾਰਾ ਸਾਤ ਦੇਣਾ ਅੱਜ ਉਹੀ ਗੱਲ ਹੋਗੀ ਪੰਜਾਬੀਓ ਅੱਜ ਉਹੀ ਗੱਲ ਹੋਗੀ ਮੈਂ ਆਪਣੀ ਕੌਮ ਨੂੰ ਕਹਿਣਾ ਚਾਹਣਾ ਕਿ ਜੇ ਕੌਮ ਅੱਜ ਇਹਨਾਂ ਦਾ ਵਾਈ ਕੱਟ ਕਰੇ ਤਾਂ ਇਹਨਾਂ ਨੂੰ ਆਕਲ ਆਊਗੀ ਇਹਨਾਂ ਨੂੰ ਪਤਾ ਲੱਗੂਗਾ ਕਿ ਜਿਹੜੇ ਸਿੱਖਾਂ ਦੇ ਸਿਰ ਤੋਂ ਅਸੀਂ ਕਰੋੜਾਂ ਰੁਪਏ ਕਮਾਉਨੇ ਆ ਗਰਾਉਂਡ ਪੱਧਰ ਤੇ ਵੀ ਉਹਨਾਂ ਲਈ ਕੋਈ ਹਾਂ ਦਾ ਨਾ ਨਾ ਮਾਰਦਿਆ ਕਰੀਏ। ਗਰਾਉਂਡ ਪੱਧਰ ਤੇ ਵੀ ਅਸੀਂ ਉਹਨਾਂ ਨਾਲ ਖੜ੍ਹ ਜਿਆ ਕਰੀਏ। ਇਹਨਾਂ ਨੂੰ ਫੇਰ ਰਕ ਲਾਉਗੀ ਪੰਜਾਬੀਓ ਜੇ ਇਹਨਾਂ ਦੀ ਫਿਲਮ ਦਾ ਤੁਸੀਂ ਬਾਈਕਾਟ ਕਰੋਗੇ। ਪੈਸੇ ਕਮਾਉਣ ਲਈ ਇਹਨਾਂ ਦੇ ਸਿੱਖਿਆ ਆ ਦਾ ਜਾਂਦੇ ਆ। ਤੇ ਪਰ ਜਦੋਂ ਸਿੱਖ ਭਰਾ ਕੋਈ ਜਿਹਦੇ ਪਿਤਾ ਦੀ ਕੁਰਬਾਨੀ ਬਹੁਤ ਵੱਡੀ ਹੋਵੇ, ਜਿਹਦੀ ਮਾਤਾ ਦੀ ਬਹੁਤ ਵੱਡੀ ਕੁਰਬਾਨੀ ਹੋਵੇ, ਮਾਤਾ ਬਿੰਮਲ ਕੌਰ ਦੀ ਉਦੋਂ ਇਹ ਭੁੱਲ ਜਾਂਦੇ ਆ ਕਿ ਸਾਹਮਣੇ ਕੌਣ ਇਲੈਕਸ਼ਨ ਲੜ ਰਿਹਾ ਹੈ ਉਦੋਂ ਇਹ ਉਦੋਂ ਇਹ ਕਰਮਜੀਤ ਤਨਮੋਲ ਦੇ ਕਾਗਜ਼ ਵੀ ਭਰੋਣਾ ਹੈ ਉਹਨੂੰ ਜਿਤਾਉਣ ਵੀ ਆਏ ਬਹੁਤ ਜ਼ੋਰ ਲਾਇਆ ਪਰ ਉਹ ਤਾਂ ਫਰੀਦਕੋਟ ਦੇ ਲੋਕਾਂ ਦਾ ਮੈਂ ਧੰਨਵਾਦ ਕਰਦਾ ਕਿ ਤੁਸੀਂ ਪਛਾਣ ਕਰ ਲਈ ਤੁਸੀਂ ਕੌਮ ਦਾ ਸਿਰ ਉੱਚਾ ਕੀਤਾ ਤੁਸੀਂ ਇੱਕ ਕੌਮੀ ਬੰਦੇ ਨੂੰ ਜਿਤਾਇਆ ਜਿਹਦੇ ਪਿਤਾ ਦੀ ਕੁਰਬਾਨੀ ਬਹੁਤ ਵੱਡੀ ਆ ਕਦੇ ਵੀ ਭੁਲਾਈ ਨਹੀਂ ਜਾ ਸਕਦੀ ਤੁਸੀਂ ਉਹਨੂੰ ਜਿਤਾਇਆ ਪਰ ਇਹਨਾਂ ਨੇ ਆ ਇਹਨਾਂ ਵਿਚਾਰਾਂ ਨੇ ਕੋਈ ਕਸਰ ਨਹੀਂ ਛੱਡੀ ਸੀ ਜਿਹੜੇ ਅੱਜ ਪੱਗਾਂ ਬਨ ਕੇ ਸਾਡੀ ਕੌਮ ਤੇ ਉਹ ਕਰੋੜਾਂ ਰੁਪਿਆ ਪੈਸਾ ਇਕੱਠਾ ਕਰਨਾ ਚਾਹੁੰਦੇ ਆ ਇਹਨਾਂ ਵਿਚਾਰਾਂ ਨੇ ਕੋਈ ਕਸਰ ਨਹੀਂ ਛੱਡੀ ਸੀ ਪੂਰਾ ਜੋਰ ਤੱਕ ਲਾਤਾ ਸੀ ਤਾਂ ਦੇਵਖੌੜ ਵਰਗੇ ਕਹਿੰਦੇ ਅਸੀਂ ਤਾਂ ਆਪਣੇ ਯਾਰ ਨਾਲ ਖੜੇ ਸੀ ਉਹ ਫਿਰ ਤੂੰ ਸਿੱਖ ਨਹੀਂ ਇਤਿਹਾਸ ਪੜ ਸਿੱਖਾਂ ਦਾ ਕੀ ਹੈ ਇਤਿਹਾਸ ਦੇ ਵਿੱਚ ਕੀ ਲਿਖਿਆ ਹੈ ਇਤਿਹਾਸ ਦੱਸਦਾ ਹੈ ਕਿ ਕੌਮ ਦੀ ਖਾਤਰ ਸਾਡੇ ਗੁਰੂਆਂ ਨੇ ਆਪਣੇ ਪਰਿਵਾਰ ਤੱਕ ਵਾਰਤੇ ਸੀ ਆਪਣੇ ਮਾਪੇ-ਬਾਪ ਤੱਕ ਵਾਰਤੇ ਸੀ ਛੋਟੇ-ਛੋਟੇ ਬੱਚੇ ਨੀਹਾਂ ਚਨੇਗੇ ਸੀ ਆਪਣਾ ਪਰਿਵਾਰ ਛੱਡ ਕੇ ਗੁਰੂ ਗੋਬਿੰਦ ਸਿੰਘ ਜੀ ਜੰਗਲਾਂ ਦੇ ਵਿੱਚ ਚਲੇ ਗਏ ਸੀ ਤੇ ਆਹ ਦੇਵਖੋੜ ਕਹਿੰਦਾ ਸਿੱਖ ਇੱਕ ਪਾਸੇ ਆ ਤੇ ਮੇਰਾ ਯਾਰ ਇੱਕ ਪਾਸੇ ਆ ਤੇ ਭਰਾਵਾ ਫਿਰ ਤੂੰ ਸਿੱਖ ਨਾ ਕਹਿ ਕੀ ਤੂੰ ਸਿੱਖ ਹੈ ਉਹ ਇੱਕ ਪਾਸੇ ਕੌਮੀ ਬੰਦਾ ਖੜਿਆ ਹੋਵੇ ਜਿਹਨੇ ਕੌਮ ਲਈ ਕਿੱਡੀ ਵੱਡੀ ਕੁਰਬਾਨੀ ਕੀਤੀ ਹੈ ਇੱਕ ਪਾਸੇ ਉਹ ਬੰਦੇ ਖੜੇ ਹੋਣ ਜਿਨ੍ਹਾਂ ਨੇ ਕੌਮ ਦੇ ਨੌਜਵਾਨਾਂ ਨੂੰ ਚੱਕ ਕੇ ਨੱਸੇ ਲਾ ਕੇ ਡਿਬਰੂਗੜ ਸੜਤਾ ਹੋਵੇ ਤੇ ਤੁਸੀਂ ਜਾ ਕੇ ਉਹਨਾਂ ਨਾਲ ਖੜਦੇ ਹੋ ਤੇ ਪਰ ਜਦੋਂ ਫਿਲਮਾਂ ਦੇ ਵਿੱਚ ਗੱਲ ਆ ਜਾਂਦੀ ਹੈ ਤੇ ਫਿਰ ਸਾਡਾ کردار ਕਰਦੇ ਹੋ ਤੇ ਕਰੋੜਾਂ ਰੁਪਇਆ ਭਾਵਕ ਕਰਕੇ ਸਾਡੀ ਇਸ ਕੌਮ ਨੂੰ ਤੇ ਪੈਸੇ ਇਕੱਠੇ ਕਰਕੇ ਬੰਬੇ ਚਲੇ ਜਾਨੇ ਹਾਂ ਪਾਣੀ ਕਿੰਨਾ ਦੇ ਭਰਦੇ ਹਾਂ ਸਰਕਾਰਾਂ ਦੇ ਸਰਕਾਰਾਂ ਦਾ ਪਾਣੀ ਭਰਦੇ ਹਾਂ ਜੇ ਗੱਲ ਇਹ ਗਲਤਤਾ ਦਾ ਦੱਸੋ ਭਰਾਵੋ ਅੱਜ ਉਹੀ ਗਿੱਪੀ ਗਰੇয়াল ਪੱਗ ਮੰਨ ਕੇ ਕਹਿੰਦਾ ਕਿ ਮੇਰੀ ਫਿਲਮ ਦੇਖਣ ਜਾਓ ਆਪਣੀ ਫਿਲਮ ਦੀ ਪ੍ਰਮੋਸ਼ਨ ਤੇ ਇੰਨੇ ਕਿ ਪੈਸੇ ਲਾ ਦਿੰਦਾ ਗੱਲਾਂ ਹੀ ਛੱਡੋ ਤੇ ਅਸੀਂ ਅਸੀਂ ਸਭ ਕੁਝ ਭੁੱਲ ਜਾਂਨੇ ਆ ਪਿਛਲਾ ਓਏ ਆ ਤਾਂ ਹੁਣ ਦੀ ਗੱਲ ਹੈ ਸਾਰੇ 5-7 ਮਹੀਨੇ ਹੋਇਆ ਹੈ ਤੁਹਾਡੀ ਕੌਮ ਦੇ ਖਿਲਾਫ ਜਾ ਕੇ ਫਰੀਦਕੋਟ ਖੜਗੇ ਸੀ ਇਹ ਸਾਰੇ ਜੋ ਅੱਜ ਸਿੱਖੀ ਭੇਸ ਦੇ ਵਿੱਚ ਆ ਕੇ ਪਹਿਰੂ ਰੁਪਈਏ ਬਣ ਕੇ ਸਾਡੇ ਤੋਂ ਕਰੋੜਾਂ ਰੁਪਈਆ ਕਮਾਉਣਾ ਚਾਹੁੰਦੇ ਐ ਅਸੀਂ ਸਮਝੀਏ ਗੱਲ ਨੂੰ ਕਿ ਗੱਲ ਕਿੱਧਰ ਨੂੰ ਜਾ ਰਹੀ ਐ ਆਹ ਦੇਖ ਲਓ ਇਹ ਆਪਣੀ ਫਿਲਮ ਚਲਾਉਣ ਦੀ ਖਾਤਰ ਕੀ ਕੀ ਕਰ ਰਹੇ ਐ ਕਿਵੇਂ ਆ ਪਖੰਡੀ ਸਹਾਰਾਂ ਦੇ ਪੱਗਾ ਮੰਨ ਕੇ ਪੈਰਾਂ ਤੇ ਸਿਰ ਧਰੀ ਬੈਠਿਆ ਸਾਡੀ ਫਿਲਮ ਕਾਮਯਾਬ ਹੋ ਜੀ ਉਹ ਲਾਂਤ ਤੋਂ ਉਹਨਾਂ ਦੇ ਬੱਲੇ ਹੈ ਨਹੀਂ ਕੁਛ ਬਖਰੀ ਹੈਗਾ ਇਹਨਾਂ ਬੱਲੇ ਐਵੇਂ ਹੀ ਨਾ ਰਕਤ ਗੱਲ ਤੇ ਜਾ ਕੇ ਇਹਨਾਂ ਦੀ ਪੈਰੀ ਵਹਜਿਆ ਕਰੋ ਆਹ ਦੇਖ ਲੋ ਇੱਕ ਕਿਰਦਾਰ ਨੇ ਬਨ ਕੇ ਸਿਰਾਂ ਦੇ ਪੱਗਾ ਤੇ ਸਾਧਾ ਨੇ ਗਿੱਟਿਆਂ ਚ ਬੈਠਿਆ ਜਾਨ ਸਾਲਾਂ ਦੇ ਪੈਰਾਂ ਚ ਬੈਠਿਆ ਉਹ ਸਿਰਫ ਆਪਣੀ ਫਿਲਮ ਚ ਲਾਉਣ ਦੇ ਲਈ ਇਹ ਇਕੱਲਾ ਕੱਲੀ ਫਿਲਮ ਦੇ ਵਿੱਚ ਕਿਰਦਾਰ ਨਿਵਾ ਲੈਂਦੇ ਆ ਸਿੱਖਾਂ ਲੈ ਕਿਉਂਕਿ ਕਰੋੜਾਂ ਰੁਪਏ ਕਮਾਉਣਾ ਵੀ ਹੁੰਦਾ ਸਾਡੀ ਕੰਮ ਪਿੱਛੇ ਵੀ ਲੱਗ ਜਾਂਦੀ ਹੈ ਪਰ ਜੇ ਗਰਾਉਂਡ ਪੱਧਰ ਤੇ ਆਉਂਗੇ ਭਰਾਵੋ ਗਰਾਉਂਡ ਪੱਧਰ ਤੇ ਇਹ ਉਹ ਸਾਧਨ ਦੀਆਂ ਚੌਕੀਆਂ ਭਰਦੇ ਆ ਅਸੀਂ ਸਿਚਿਆਲ ਸਿਚਿਆਲ ਦੇ ਗੋਡਿਆਂ 'ਚ ਬੈਠੇ ਆ ਉਹੀ ਸਿਚਿਆਲ ਜਿਹਨੂੰ ਜਦੋਂ ਤੱਕ ਕੋਈ ਅਹੁਦਾ ਨਹੀਂ ਮਿਲਿਆ ਸੀ ਸਰਕਾਰ 'ਚ ਜਦੋਂ ਤੱਕ ਇਹ ਆ ਸੰਸਦ ਮੈਂਬਰ ਨਹੀਂ ਬਣਿਆ ਸੀ ਰਾਜ ਸਭਾ ਮੈਂਬਰ ਨਹੀਂ ਬਣਿਆ ਸੀ ਉਦੋਂ ਤੱਕ ਤਾਂ ਪਾਣੀ ਵੀ ਗੰਦਲੇ ਸੀ ਪੰਜਾਬ ਦੇ ਉਦੋਂ ਤੱਕ ਤਾਂ ਬੁੱਢਾ ਨਾਲਾ ਵੀ ਜ਼ਹਿਰੀਲਾ ਸੀ ਉਦੋਂ ਤੱਕ ਤਾਂ ਵਾਤਾਵਰਨ ਵੀ ਖਰਾਬ ਸੀ ਸਰਕਾਰਾਂ ਧਿਆਨ ਨਹੀਂ ਦਿੰਦੀਆਂ ਸੀ ਤੇ ਜਿੱਦਾਂ ਜਿੱਦੈ ਨੂੰ ਕੋਈ ਉਹਦਾ ਮਿਲ ਗਿਆ ਜਿੱਦੈ ਇਹ ਰਾਜ ਸਭਾ ਦਾ ਮੈਂਬਰ ਸਰਕਾਰ ਨੇ ਬਣਾਤਾ ਤੇ ਉਹਦੇ ਦੀ ਸਰਕਾਰ ਚੰਗੀ ਹੋ ਗਈ ਵਾਤਾਵਰਨ ਵੀ ਸੁੱਧ ਹੋ ਗਿਆ ਬੁੱਢਾ ਜਿਹੜਾ ਨਾਲਾ ਉਹ ਵੀ ਚੰਗਾ ਹੋ ਗਿਆ ਪਾਣੀ ਵੀ ਸਹੀ ਹੋ ਗਿਆ ਤੇ ਜੇ ਜਿਹੜੀ ਜੀਰੇ ਫੈਕਟਰੀ ਸੀ ਉਹਦੇ ਵੀ ਸੈਂਪਲ ਕਹਿੰਦਾ ਸਹੀ ਆ ਗਏ ਇਹ ਸਭ ਕੁਝ ਹੀ ਭੁੱਲ ਗਿਆ ਇਹ ਸਭ ਕੁਝ ਹੀ ਭੁੱਲ ਬੈਠਾ ਹੈ ਇਹ ਕਹਿੰਦਾ ਵਾਤਾਵਰਨ ਵੀ ਠੀਕ ਹੈ ਪਾਣੀ ਵੀ ਠੀਕ ਨੇ ਸਾਰਾ ਕੁਝ ਹੀ ਠੀਕ ਆ ਉਹਦਾ ਮਿਲ ਗਿਆ ਕੁਰਸੀ ਤੇ ਜਾ ਕੇ ਬਹਿਂਦੇ ਰਾਸਵਾ ਚ ਚਲੋ ਜੀ ਕਿਹੜਾ ਪੰਜਾਬ ਕਿਹੜਾ ਵਾਤਾਵਰਨ ਕਿਹੜੇ ਪਾਣੀ ਕਿਹੜੇ ਲੋਕ ਕਿਹੜਾ ਕੈਂਸਰ ਕਿਹੜਾ ਕਾਲਾ ਪੀੜਿਆ ਆਹ ਕੁਝ ਰਹਿ ਗਿਆ ਬਸ ਤੇ ਇਹ ਲੋਕ ਪੱਗਾਂ ਮੰਨ ਕੇ ਇਹਦੇ ਪੈਰਾਂ 'ਤੇ ਬੈਠੇ ਆ ਇਹ ਸਰਕਾਰੀ ਬੰਦੇ ਆ ਇਹ ਸਰਕਾਰੀ ਸਾਧ ਹੈ ਕਦੋਂ ਸਮਝੋਗੇ ਪੰਜਾਬੀਓ ਇਹਨਾਂ ਪਹਿਰੂਪੀਆਂ ਤੋਂ ਬਾਹਰ ਆਓ ਕਿ ਜਿਹੜੇ ਲੋਕ ਗਰਾਊਂਡ ਪੱਧਰ ਤੇ ਸਾਡੇ ਨਾਲ ਨਹੀਂ ਚੱਲਦੇ ਸਾਡੀ ਮਦਦ ਨਹੀਂ ਕਰਦੇ ਜੇਕਰ ਉਹ ਸਾਡੇ ਕਿਰਦਾਰਾਂ 'ਚ ਕੋਈ ਫਿਲਮ ਬਣਾਉਂਦੇ ਆ ਤਾਂ ਉਹਨਾਂ ਦਾ ਬਾਈਕਟ ਕਰੋ ਹੋਰ ਬਹੁਤ ਚੰਗੇ ਲੋਕ ਨੇ ਜਿਹੜੇ ਸਾਡੀ ਕੌਮ ਨਾਲ ਖੜਦੇ ਆ ਬਥੇਰੇ ਐਕਟਰ ਨੇ ਉਹਨਾਂ ਦੇ ਕਿਰਦਾਰਾਂ 'ਚ ਦੇਖ ਲਾਂਗੇ ਜੇ ਕੋਈ ਚੰਗੀ ਮੂਵੀ ਦੇਖਣੀ ਆ ਤੇ ਇੱਥੇ ਵਿਦਵਾਨ ਵੀ ਆਉਣਗੇ ਬਾਈ ਚੰਗੀ ਫਿਲਮ ਐ ਅਰਦਾਸ ਨਾਮ ਐ ਤੁਸੀਂ ਵਿਰੋਧ ਕਰਦੇ ਹੋ ਮੈਂ ਮੈਂ ਫਿਲਮ ਦਾ ਵਿਰੋਧ ਨਹੀਂ ਕਰਦਾ ਮੈਂ ਇਹਨਾਂ ਪਹਿਰੂਪੀਆਂ ਦਾ ਵਿਰੋਧ ਕਰਦਾ ਜਿਹੜੇ ਸਾਡੀ ਕੌਮ ਦੇ ਗਰਾਉਂਡ ਪੱਧਰ ਤੇ ਖਿਲਾਫ ਨੇ ਤੇ ਉ ਇਹ ਸਾਡੇ ਕਿਰਦਾਰ ਬਣਾ ਕੇ ਸਾਥੋ ਕਰੋੜਾ ਰੁਪਿਆ ਕਮਾਉਣਾ ਚਾਹੁੰਦੇ ਆ ਹੈਗੇ ਮੁੰਡੇ ਬਹੁਤ ਅਰਬੀ ਕਨੋਲੇ ਵਰਗੇ ਮੁੰਡੇ ਹੈਗੇ ਆ ਹੋਰ ਚੰਗੇ ਚੰਗੇ ਐਕਟਰ ਹੈਗੇ ਆ ਕਲਸੀ ਵਰਗੇ ਭਰਾ ਸਾਡੇ ਜਿਹੜੇ ਡਿਬਰੂਗੜ੍ਹ ਬੈਠੇ ਆ ਉਹ ਹੈਗੇ ਆ ਉਹਨਾਂ ਦੇ ਕਿਰਦਾਰਾਂ 'ਚ ਦੇਖ ਲਾਂਗੇ ਮੂਵੀਆਂ ਉਹ ਬਣਾ ਸਕਦੇ ਆ ਅਰਦਾਸ ਪਰ ਇਹਨਾਂ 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 ਬਚਰਾਂ ਨੂੰ ਕਿੰਨੇ ਕਰੋੜਾਂ ਰੁਪਏ ਕਮਾ ਕੇ ਦੇਣਾ ਹੈ ਭਾਈ ਇਹਨਾਂ ਨੇ ਸਾਨੂੰ ਪਾਗਲ ਸਮਝਿਆ ਹੋਇਆ ਯਾਰ ਇਹ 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 ਪੱਗਾਂ ਸਿਰ ਪਸਾਈਂ ਫਿਰਦੇ ਆ ਇਹ ਕਰੋੜਾਂ ਰੁਪਏ ਕਮਾਉਣਾ ਚਾਹੁੰਦੇ ਆ ਸਾਡੀ ਕੌਮ ਦੇ ਉੱਪਰ ਗਰਾਉਂਡ ਪੱਧਰ ਤੇ ਇਹ ਕਹਿੰਦੇ ਅਸੀਂ ਆਪਣੇ ਯਾਰ ਨਾਲ ਖੜਾਂਗੇ ਉਦੋਂ ਉਦੋਂ ਯਾਦ ਕਰਨੀ ਸੀ ਸਿੱਖੀ ਉਦੋਂ ਕਿਉਂ ਨਹੀਂ ਯਾਦ ਕੀਤੀ ਇਹਨਾਂ ਨੇ ਵੀ ਹਾਂ ਅਸੀਂ ਆਪਣੀ ਕੌਮ ਨਾਲ ਖੜਿਆ ਓਏ ਕਰਮਜੀਤ ਸਿਆ ਤੂੰ ਸਾਡਾ ਯਾਰ ਹੈ ਰਹੇਗਾ ਪਰ ਅਸੀਂ ਆਪਣੀ ਕੌਮ ਨਾਲ ਖੜੇ ਆ ਕੌਮ ਤੋਂ ਵੱਧ ਕੇ ਕੁਛ ਨਹੀਂ ਉਦੋਂ ਇਹ ਸਰਕਾਰ ਦੇ ਦਲਾਲ ਬਣ ਗਏ ਕਿ ਫਰੀਦਕੋਟ ਦੇ ਵਿੱਚ ਇਹਨਾਂ ਨੇ ਘੇੜੇ ਕੀ ਘੇੜੇ ਦਿੱਤੇ ਇੱਕ ਪਾਸੇ ਸਾਡੀ ਕੌਮ ਦਾ ਜੋਧਾ ਜਿਹਦਾ ਮੁੰਡਾ ਇਲੈਕਸ਼ਨ ਲੜ ਰਿਹਾ ਸੀ ਭਾਈ ਬਿਆਸ ਸਿੰਘ ਜਿਹਨੇ ਕਿੱਡੀ ਵੱਡੀ ਕੁਰਬਾਨੀ ਸਾਡੀ ਕੌਮ ਲਈ ਦਿੱਤੀ ਉਹਦੇ ਖਿਲਾਫ ਗਲੀਆਂ ਚਾ ਕੇ ਇਹ ਪ੍ਰਚਾਰ ਕਰ ਰਹੇ ਸੀ ਭਾਈ ਜੀ ਗੱਲ ਨੂੰ ਸਮਝਿਆ ਕਰੋ ਪੰਜਾਬੀਓ ਸਮਝਿਆ ਕਰੋ ਨਾਲੇ ਅਗਲਾ ਤੁਹਾਨੂੰ ਵਿਰੋਧ ਕਰਦਾ ਤੁਹਾਡਾ ਨਾਲੇ ਤੁਹਾਡੇ ਕਿਰਦਾਰਾਂ ਦੇ ਵਿੱਚ ਫਿਲਮਾਂ ਬਣਾ ਲੈਂਦੇ ਐ ਤੇ ਤੁਹਾਨੂੰ ਇਹ ਲੁੱਟਦੇ ਤੁਹਾਡੀਆਂ ਜੇਬਾਂ ਚੋਂ ਪੈਸੇ ਇਕੱਠੇ ਕਰਕੇ ਅਗਲੇ ਬੰਬੇ ਚਲੇ ਜਾਂਦੇ ਐ ਤੇ ਸਰਕਾਰਾਂ ਦੇ ਗੋਡਿਆਂ 'ਚ ਬੰਦੇ ਸਰਕਾਰੀ ਸਾਧਨਾਂ ਦੇ ਗੋਡਿਆਂ 'ਚ ਬੰਦੇ ਜਾ ਕੇ ਇਸ ਕਰਕੇ ਸਮਝੋ ਗੱਲ ਨੂੰ ਜਿਹੜੇ ਵੀ ਬੰਦੇ ਸਾਡੀ ਕੌਮ ਦਾ ਵਿਰੋਧ ਕੀਤਾ ਹੈ ਜਿਨ੍ਹਾਂ ਨੇ ਜਿਹੜੇ-ਜਿਹੜੇ ਬੰਦੇ ਭਾਈ ਸਰਬਜੀਤ ਸਿੰਘ ਖਾਲਸਾਈ ਦੇ ਵਿਰੋਧ ਚ ਆਏ ਸੀ ਉਹਨਾਂ ਉਹਨਾਂ ਬੰਦਿਆਂ ਦੀਆਂ ਫਿਲਮਾਂ ਦਾ ਬਾਈਕਾਟ ਕਰ ਦਿਓ ਚੰਗੇ ਬੰਦਿਆਂ ਨੂੰ ਲੈ ਕੇ ਆਓ ਚੰਗੇ ਕਿਰਦਾਰਾਂ ਦੀ ਫਿਲਮ ਦੇਖੋ ਹੈਗੇ ਮੁੰਡੇ ਜਿਹੜੇ ਚੰਗੇ ਐ ਉਹਨਾਂ ਨੂੰ ਕਹੋ ਵੀ ਭਾਈ ਐਦਾਂ ਦੀ ਫਿਲਮ ਨਹੀਂ ਆਸੀਂ ਦੇਖਣ ਜਾਵਾਂਗੇ ਉਹਨਾਂ ਨੂੰ ਅੱਗੇ ਲੈ ਕੇ ਆਓ ਜਿਹੜੇ ਸਾਡੀ ਕੌਮ ਨਾਲ ਖੜਦੇ ਐ ਓਏ ਉਹਨਾਂ ਨੂੰ ਨਾ ਦੇਖੋ ਜਿਹੜੇ ਗਰਾਉਂਡ ਪੱਧਰ ਤੇ ਕੌਮ ਦਾ ਵਿਰੋਧ ਕਰਦੇ ਐ ਤੇ ਫਿਲਮਾਂ ਦੇ ਵਿੱਚ ਸਾਡੇ ਕਿਰਦਾਰਾਂ ਦੇ ਨਾਲ ਕਰੋੜਾਂ ਰੁਪਇਆ ਕਮਾ ਕੇ ਚਲੇ ਜਾਂਦੇ ਆ। ਇਸ ਕਰਕੇ ਜਿਹੜੀ ਇਹਨਾਂ ਦੀ ਮੂਵੀ ਆ ਰਹੀ ਹੈ ਭਰਾਵੋ ਜਿਹਦੀ ਜਮੀਰ ਜਾਗਦੀ ਹੋਊਗੀ ਦੇਖਣ ਨਹੀਂ ਜਾਊਗਾ। ਜਿਹਦੀ ਜਮੀਰ ਜਾਗਦੀ ਹੋਊਗੀ। ਇਹੇ ਹੀ ਬੰਦੇ ਆ ਜਿਨ੍ਹਾਂ ਨੇ ਸਾਡੀ ਕੌਮ ਦਾ ਵਿਰੋਧ ਆ 4-5 ਮਹੀਨੇ ਪਹਿਲਾਂ ਹੀ ਕੀਤਾ ਹੈ। ਇਹੇ ਹੀ ਬੰਦੇ ਆ। ਇਹਨਾਂ ਪਹਿਰੂਪੀਆਂ ਨੂੰ ਪਹਿਚਾਨਣ ਦੀ ਲੋੜ ਹੈ। ਇਹ ਸਿੱਖ ਨਹੀਂ ਐ ਮਸੰਦ ਨੇ। ਇਹ ਬੁੱੱਛੜ ਨੇ। ਜਿਹੜੇ ਬੁੱੱਛੜਾਂ ਦਾ ਸਾਥ ਦਿੰਦੇ ਆ। ਇਹ ਬੁੱਚੜ ਨੇ ਵਿਅੰਤੇ ਤੇ ਇਹਨਾਂ ਚ ਕੋਈ ਬਹੁਤਾ ਫਰਕ ਨਹੀਂ ਰਹਿ ਗਿਆ ਇਹ ਦੇਖਣ ਨੂੰ ਸਿੱਖ ਲੱਗਦੇ ਆ ਪਰ ਅੰਦਰੋਂ ਬੇਈਮਾਨੀਆਂ ਨਾਲ ਭਰੇ ਆ ਇਹ ਸਿਰਫ ਪੈਸਾ ਕਮਾਉਣ ਲਈ ਸਾਡੀ ਕੌਮ ਨੂੰ ਵਰਤਦੇ ਆ ਸਿਰਫ ਪੈਸਾ ਕਮਾਉਣ ਦੇ ਲਈ ਪਰ ਜਦੋਂ ਕੌਮ ਨਾਲ ਖੜਨਾ ਹੈ ਉਦੋਂ ਨਹੀਂ ਖੜਨਾ ਉਦੋਂ ਇਹਨਾਂ ਦੇ ਚੌਧਰਾ ਯਾਦ ਆ ਜਾਂਦੀਆਂ ਨੇ ਉਦੋਂ ਇਹ ਸਰਕਾਰ ਵਾਲੇ ਪੱਲੜੇ 'ਚ ਝੁੱਕ ਜਾਂਦੇ ਐ ਸਰਕਾਰ ਭਾਵੇਂ ਐਨਐਸਏ ਲਾਵੇ ਸਰਕਾਰ ਭਾਵੇਂ ਸਾਨੂੰ ਕੁੱਟੇ ਮਾਰੇ ਸਾਡੇ ਨੌਂ ਜਵਾਨਾਂ ਦੇ ਸਿਰਾਂ ਤੋਂ ਪੱਗਾਂ ਲਾਈਆਂ ਜਾਣ ਸਾਡੀਆਂ ਭੈਣਾਂ ਦੇ ਸਿਰਾਂ ਤੋਂ ਚੁੰਨੀਆਂ ਲਾਹੀਆਂ ਜਾਣ ਕੋਈ ਵਿਦਵੀ ਦਾ ਇਨਸਾਫ ਨਾ ਮਿਲੇ ਤੇ ਮੁੰਡੇ ਸਾਡੇ ਡਿਬਰੂਗੜ੍ਹ ਬੈਠੇ ਹੋਣ ਗੁਰਦੁਆਰਿਆਂ ਦੇ ਵਿੱਚ ਗੋਲੀਆਂ ਚੱਲਦੀਆਂ ਹੋਣ ਉਹ ਇਹਨਾਂ ਨੇ ਕੁਝ ਨਹੀਂ ਲੈਣਾ ਉਹ ਇੱਕ ਪਾਸੇ ਆ ਉਹਨਾਂ ਦਾ ਕੁਝ ਨਹੀਂ ਲੈਣਾ ਪਰ ਜਦੋਂ ਚੰਦ ਪੈਸੇ ਕਮਾਉਣੇ ਆ ਉਹਦੇ ਨਾਲ ਦੇ ਸਿੱਖੀ ਆ ਜਾਂਦਾ ਜਾਂਦੀ ਹੈ ਉਹ ਤੋਂ ਸਾਡੇ ਕਿਰਦਾਰ ਜਾਦਾ ਆ ਜਾਂਦੇ ਆ ਇਸ ਕਰਕੇ ਭਰਾਵੋ ਇਹਨਾਂ ਮਸੰਦ ਲੋਕਾਂ ਦਾ ਇਹਨਾਂ ਸਿੱਖੀ ਦੇ ਵਿਰੋਧੀਆਂ ਦਾ ਇਹਨਾਂ ਪਹਿਰੂਪੀਆਂ ਦਾ ਬਾਈਕਾਟ ਕਰੋ ਤੇ ਇਹਨਾਂ ਦੀਆਂ ਫਿਲਮਾਂ ਨਾ ਦੇਖਣ ਜਾਓ ਇਹਨਾਂ ਨੂੰ ਮਹਿਸੂਸ ਹੋਵੇ ਕਿ ਹਾਂ ਜਦੋਂ ਗਰਾਊਂਡ ਪੱਧਰ ਤੇ ਕੌਮ ਨੂੰ ਲੋੜ ਸੀ ਉਦੋਂ ਅਸੀਂ ਕੌਮ ਦੇ ਖਿਲਾਫ ਉੱਗਤੇ ਸੀ ਤੇ ਕੌਮ ਦੇ ਉਹਨਾਂ ਯੋਧਿਆਂ ਨੂੰ ਹਰਾਉਣ ਲਈ ਅਸੀਂ ਪੂਰਾ ਜ਼ੋਰ ਲਾਇਆ ਸੀ ਇਹਨਾਂ ਦੇ ਅਗੀਪੀ ਗਰੇ ਆ ਲਰ ਗਏ ਨੇ ਘੁੱਗੀ ਆਰ ਗਏ ਨੇ ਦੇਵ ਖਰੋੜ ਆਰ ਗਏ ਨੇ ਇਸ ਕਰਕੇ ਇਹਨਾਂ ਦੀਆਂ ਫਿਲਮਾਂ ਦਾ ਬਾਈਕਾਟ ਕਰੋ ਇਹਨਾਂ ਨੂੰ ਇਹਨਾਂ ਨੂੰ ਅਹਿਸਾਸ ਹੋਵੇ ਇਹ ਪੈਰੂ ਪੀਏ ਬਣ ਕੇ ਪੱਗਾਂ ਦੇ ਸਿਰ ਫਸਾ ਕੇ ਸਿਰਫ ਪੈਸਾ ਇਕੱਠਾ ਕਰਨ ਆਏ ਹੋਏ ਆ ਹੋਰ ਇਹਨਾਂ ਨੇ ਕੁਝ ਨਹੀਂ ਕਰਨਾ ਸਿਰਫ ਪੈਸਾ ਇਕੱਠਾ ਕਰਦੇ ਆ ਇਸ ਕਰਕੇ ਜਾਗੋ ਅੱਜ ਜਾਗਣ ਦੀ ਲੋੜ ਹੈ ਜੇਕਰ ਅਸੀਂ ਜਾਗਾਂਗੇ ਤਾਂ ਇਹਨਾਂ ਨੂੰ ਅਕਲ ਆਊਗੀ ਨਹੀਂ ਇਦਾਂ ਦੇ ਪਰੂਪੀਏ ਪਤਾ ਨਹੀਂ ਕਿੰਨੇ ਕਾਉਣਗੇ ਪਤਾ ਨਹੀਂ ਕਿੰਨੇ ਕਾਉਣਗੇ ਤੇ ਸਾਨੂੰ ਲੁੱਟੀ ਜਾਣਗੇ ਐਨੀਆਂ ਕੁ ਬੇਨਤੀਆਂ ਸੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਾਂ ਨਵਾਂ ਪੇਜ ਨੂੰ ਫੋਲੋ ਕਰ ਲਿਓ ਕਿਉਂਕਿ ਮੈਂ ਹਮੇਸ਼ਾ ਕੌਮ ਦੀ ਗੱਲ ਕੀਤੀ ਹੈ ਪੰਜਾਬ ਦੀ ਗੱਲ ਕੀਤੀ ਹੈ ਕਿਸਾਨੀ ਦੀ ਗੱਲ ਕੀਤੀ ਹੈ ਜਵਾਨੀ ਦੀ ਗੱਲ ਕੀਤੀ ਹੈ ਤਾ ਕਰਕੇ ਜਿਹੜਾ ਆਪਣਾ ਪੇਜ ਹੈ ਉਹ ਸਰਕਾਰ ਬੰਦ ਕਰ ਦਿੰਦੀ ਹੈ ਬਿਲਕੁਲ ਹੀ ਰੀਚ ਘਟਾ ਦਿੰਦੀ ਹੈ ਇਸ ਕਰਕੇ ਭਰਾਵੋ ਜੇਕਰ ਇਹਨਾਂ ਮੁੱਦਿਆਂ ਦੇ ਤੁਸੀਂ ਮੇਰਾ ਸਾਥ ਦੇਣਾ ਚਾਹੁੰਦੇ ਹੋ ਤਾਂ ਜਰੂਰ ਮੇਰੇ ਇਸ ਪੇਜ ਨੂੰ ਫੋਲੋ ਵੀ ਕਰ ਲੋ ਤੇ ਇਸ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਤਾਂ ਜੋ ਪੂਰੇ ਵਰਲਡ ਦੇ ਵਿੱਚ ਬੈਠੇ ਸਿੱਖਾਂ ਕੋਲ ਮੇਰੀ ਇਹ ਗੱਲ ਪਹੁੰਚ ਸਕੇ ਮੇਰਾ ਇਹ ਸੁਨੇਹਾ ਪਹੁੰਚ ਸਕੇ ਤਾਂ ਜੋ ਜਿਹੜੇ ਇਹ ਮਸੰਦ ਲੋਕ ਨੇ ਗਰਾਉਂਡ ਪੱਧਰ ਤੇ ਸਾਡੀ ਕੌਮ ਦਾ ਵਿਰੋਧ ਕਰਦੇ ਨੇ ਪਰ ਫਿਲਮਾਂ ਦੇ ਵਿੱਚ ਇਹ ਸਾਡੇ ਕਿਰਦਾਰ ਨਿਮਾ ਕੇ ਸਾਥੋਂ ਕਰੋੜਾਂ ਰੁਪਇਆ ਲੁੱਟ ਕੇ ਲਿਆ ਜਾਂਦੇ ਨੇ ਇਹਨਾਂ ਦਾ ਪਰਦਾ ਪਾਸ ਹੋਵੇ ਇਹਨਾਂ ਪੈ ਰੁਪਈਆ ਦਾ ਪਤਾ ਲੱਗੇ ਨਾ ਮਸੰਦਾ ਦਾ ਪਤਾ ਲੱਗੇ ਕਿ ਇਹ ਕਿਹੜੇ ਕਿਰਦਾਰਾਂ ਦੇ ਲੋਕ ਨੇ ਐਨੀ ਇੱਕ ਬੇਨਤੀ ਆ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ